ਸ਼ਸਤਰ ਦਾ ਨਾਮ ਹੈ ਸੰਗਤ ਜੀ ਸੈਫ। ਇਸਲਾਮ ਧਰਮ ਦਾ ਪੈਗੰਬਰੀ ਸ਼ਸਤਰ, ਸਾਢੇ ਚੌਦਾਂ ਸੌ ਸਾਲ ਤੋਂ ਵੱਧ ਪੁਰਾਣਾ, ਹਜ਼ਰਤ ਅਲੀ ਦੇ ਹੱਥਾਂ ਦਾ। ਮੁਹੰਮਦ ਸਾਹਿਬ ਹੋਏ ਨੇ ਇਸਲਾਮ ਧਰਮ ਦੇ ਬਾਨੀ, ਉਹਨਾਂ ਦੀ ਬੇਟੀ ਬੀਬੀ ਫਾਤਮਾ, ਬੀਬੀ ਫਾਤਮਾ ਦੇ ਪਤੀ ਹੋਏ ਹਨ ਹਜ਼ਰਤ ਅਲੀ, ਮੁਹੰਮਦ ਸਾਹਿਬ ਦੇ ਦਾਮਾਦ। ਉਹਨਾਂ ਦੇ ਦੋ ਪੁੱਤਰ ਹੋਏ ਹਨ ਹਸਨ ਤੇ ਹੁਸੈਨ। ਇਹਨਾਂ ਚਾਰਾਂ ਦੇ ਨਾਮ, ਕੁਰਾਨ ਸ਼ਰੀਫ ਦੀਆਂ ਕੁਝ ਆਇਤਾਂ, ਇਸਲਾਮ ਧਰਮ ਦੇ ਧਾਰਮਿਕ ਚਿੰਨ੍ਹ, ਚੰਦਰਮਾ, ਸਿਤਾਰੇ, ਸੂਰਜ ਇਸ ਦੇ ਉੱਤੇ ਉਕਰੇ ਹੋਏ ਹਨ। ਇਹ ਸ਼ਸਤਰ ਗੁਰੂ ਘਰ ਵਿੱਚ ਕਿਵੇਂ ਆਇਆ? ਸੰਗਤ ਜੀ, ਇਸਲਾਮ ਧਰਮ ਦਾ ਜੰਗ ਕਰਬਲਾ ਦੇ ਮੈਦਾਨ ਅੰਦਰ ਹੋਇਆ, ਜਿੱਥੇ ਬੀਬੀ ਫਾਤਮਾ ਦਾ ਪੁੱਤਰ ਹੁਸੈਨ ਸ਼ਹੀਦ ਹੋਇਆ। ਬੀਬੀ ਫਾਤਮਾ ਨੇ ਆਪਣੇ ਪੁੱਤਰ ਦੀ ਯਾਦ ਦੇ ਅੰਦਰ ਇਹ ਸ਼ਸਤਰ ਨੂੰ ਮੱਕੇ ਵਿਖੇ ਭੇਟਾ ਕਰ ਦਿੱਤਾ। ਜਦੋਂ ਔਰੰਗਜ਼ੇਬ ਹਿੰਦੂਆਂ ਨੂੰ ਜਬਰੀ ਮੁਸਲਮਾਨ ਬਣਾ ਕੇ ਮੱਕੇ ਦੀ ਹੱਜ ਕਰਨ ਵਾਸਤੇ ਗਿਆ, ਉੱਥੇ ਦੇ ਖਲੀਫਿਆਂ ਨੇ ਇਹ ਜਾਣ ਕੇ ਕਿ ਔਰੰਗਜ਼ੇਬ ਨੇ ਇਸਲਾਮ ਧਰਮ ਵਿੱਚ ਬੜਾ ਵਾਧਾ ਕੀਤਾ ਹੈ, ਸਨਮਾਨ ਵਜੋਂ ਇਹ ਸ਼ਸਤਰ ਔਰੰਗਜ਼ੇਬ ਨੂੰ ਭੇਟਾ ਕਰ ਦਿੱਤਾ। ਔਰੰਗਜ਼ੇਬ ਦੀ ਮੌਤ ਤੋਂ ਬਾਅਦ ਉਹਦੇ ਦੋ ਪੁੱਤਰ ਤਾਰਾ ਆਜਮ ਤੇ ਸ਼ਹਿਜ਼ਾਦਾ ਮੌਜਮ ਦੇ ਵਿਚਕਾਰ ਤਖਤ ਪਿੱਛੇ ਝਗੜਾ ਹੋਇਆ। ਤਾਰਾ ਆਜਮ ਨੇ ਮੌਜਮ ਨੂੰ ਮਾਰ ਭਜਾਇਆ, ਤਖਤ ਤੇ ਕਾਬਜ ਹੋ ਗਿਆ। ਮੌਜਮ ਨੇ ਕਈ ਹੀਲੇ ਵਸੀਲੇ ਕੀਤੇ, ਪਰ ਭਾਈ ਨੰਦ ਲਾਲ ਜੀ ਦੀ ਸਹਾਇਤਾ ਦੇ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸਤਿਗੁਰੂ ਜੀ, ਆਪ ਜੀ ਮੈਨੂੰ ਮੇਰਾ ਖੁੱਸਿਆ ਹੋਇਆ ਰਾਜ ਦਿਵਾਓ। ਸਤਿਗੁਰਾਂ ਨੇ ਜੰਗੇ ਯੁੱਧ ਵਿੱਚ ਮੌਜਮ ਦੀ ਮਦਦ ਕੀਤੀ। ਤਾਰਾ ਆਜਮ ਮਾਰਿਆ ਗਿਆ, ਮੌਜਮ ਨੂੰ ਜਿੱਤ ਨਸੀਬ ਹੋਈ। ਮੌਜਮ ਜਿੱਤ ਦੀ ਖੁਸ਼ੀ ਦੇ ਡੰਕੇ ਵਜਾਉਂਦਾ ਆਗਰੇ ਦੇ ਕਿਲੇ ਅੰਦਰ ਪਹੁੰਚਿਆ, ਜਿੱਥੇ ਉਸਨੇ ਆਪਣਾ ਨਾਮ ਬਦਲ ਕੇ ਬਹਾਦਰ ਸ਼ਾਹ ਰੱਖਿਆ। ਤਾਜ ਪੋਸ਼ੀ ਸਮਾਗਮਾਂ ਸਮੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ, ਜਿੱਥੇ ਬਹਾਦਰ ਸ਼ਾਹ ਨੇ ਬਹੁਤ ਬਹੁਮੁੱਲੀਆਂ ਭੇਟਾਵਾਂ, ਹੀਰੇ ਜਵਾਹਰਾਤ ਸਤਿਗੁਰਾਂ ਨੂੰ ਭੇਟ ਕੀਤੇ ਔਰ ਤੋਪਾਂ ਦੀ ਸਲਾਮੀ ਦਿੱਤੀ। ਸੰਗਤ ਜੀ, ਉਥੇ ਸੈਫ ਸ਼ਸਤਰ ਵੀ ਸਤਿਗੁਰਾਂ ਨੂੰ ਅਰਪਣ ਕੀਤਾ। ਦੋਨੋਂ ਹੱਥ ਜੋੜ ਕੇ ਬੇਨਤੀ ਕੀਤੀ, ਸਤਿਗੁਰੂ ਜੀ, ਇਹ ਸਾਡੇ ਪੈਗੰਬਰਾਂ ਦਾ ਸ਼ਸਤਰ ਹੈ, ਆਪ ਜੀ ਦੁਨੀਆ ਦੇ ਮਹਾਨ ਪੈਗੰਬਰ ਹੋ, ਇਹ ਆਪ ਜੀ ਨੂੰ ਸ਼ੋਭਾ ਪਾਉਂਦਾ। ਸਤਿਗੁਰਾਂ ਨੇ ਕਬੂਲ ਫਰਮਾਇਆ ਪਵਿੱਤਰ ਸ਼ਸਤਰ ਸੈਫ, ਜਿਸ ਦੇ ਆਪ ਜੀ ਨੇ ਦਰਸ਼ਨ ਕੀਤੇ ਹਨ ਜੀ।
ਬੋਲੇ।